ਅਸੀਂ ਖੇਤੀਬਾੜੀ ਨੂੰ ਰੁਜ਼ਗਾਰ ਨਾਲ ਜੋੜ ਕੇ ਦੇਖਣ ਦੀ ਕੋਸ਼ਿਸ਼ ਵਿੱਚ ਨਹੀਂ ਲੱਗੇ ਹੋਏ। ਜਿਹੜੀ ਨਿੰਦਕ ਮਹਿਕਮੇ ਤੁਸੀਂ ਗੱਲ ਕਰਦੇ ਪਏ ਹੋ, ਨਿੰਦਾ ਹੀ ਨਿੰਦਾ ਕੀਤੀ ਜਾ ਰਹੀ ਹੈ, ਉਹਦੇ ਵਿੱਚ ਅਸੀਂ ਤਾਂ ਕਿਸਾਨੀ ਨੂੰ ਵੇਹਲੜਾ ਨਾਲ ਜੋੜ ਕੇ ਦੇਖਣ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਹਾਂ।
ਅੱਜ ਦੇ ਦਿਨ ਜਦੋਂ ਆਪਾਂ ਇਹ ਇੰਟਰਵਿਊ ਕਰ ਰਹੇ ਹਾਂ, ਬਾਹਰ ਬਤਾਲੀ ਡਿਗਰੀ ਟੈਂਪਰੇਚਰ ਟੱਚ ਕਰ ਚੁੱਕਿਆ। ਪੈਲੀ ਦੇ ਵਿੱਚ ਕੋਈ ਫਿਰ ਕੇ ਵੇਖੇ ਆਮ ਇਨਸਾਨ, ਮੈਂ ਦਾਅਵੇ ਨਾਲ ਕਹਿੰਦਾ, ਮੇਰੇ ਨਾਲ ਇੱਕ ਕਿੱਲੇ ਦਾ ਇੱਕ ਪਾਸਾ ਇੱਕ ਬਾਈ ਉੱਥੇ ਤੱਕ ਜਾ ਕੇ ਡਿੱਗ ਪਏ, ਜੇ ਬੇਹੋਸ਼ ਹੋ ਕੇ ਨਾ ਡਿੱਗ ਪਿਆ ਤੇ। ਹਵਾ ਦੇ ਵਿੱਚ ਮੋਇਸਚਰ ਹੈ ਨਹੀਂ, ਵੇਟ ਹੋ ਰਹੀ ਹੈ, ਮੌਨਸੂਨ ਹਲੇ ਰਾਹ ਦੇ ਉੱਤੇ ਹੈ। ਇੰਨੀ ਗਰਮੀ ਦੇ ਵਿੱਚ ਕਿਸਾਨ ਨੇ ਜ਼ਮੀਨ ਪਹਿਲਾਂ ਵਾਹਣੀ ਹੈ, ਇੱਕ ਵਾਰ ਤਿਆਰ ਕਰਨ ਲਈ ਸ਼ੁਰੂ ਕਰਨੀ ਹੈ। ਹਲੇ ਕਿ ਪੰਜਾਬ ਸਰਕਾਰ ਨੇ ਇੱਕ ਜੂਨ ਦੀ ਗੱਲ ਕਹੀ ਸੀ। ਪਾਣੀ ਕਿੱਥੋਂ ਆਏਗਾ? ਜੇ ਬਿਜਲੀ ਆਏਗੀ ਤਾਂ ਪਾਣੀ ਆਏਗਾ। ਨਹਿਰਾਂ ਦੇ ਵਿੱਚ ਪਾਣੀ ਛੱਡੋਗੇ ਜਦੋਂ ਪਹੁੰਚਦਿਆਂ ਪਹੁੰਚਦਿਆਂ ਟੇਲਾਂ ਤੱਕ ਛੇ ਤੋਂ ਸੱਤ ਦਿਨ ਲੱਗ ਜਾਣੇ ਨੇ।